ਗੁਰਾਇਆ ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਦੋ ਕਿਲੋ ਪੰਜ ਸੌ ਪੰਜਾਹ ਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਡੋਡੇ ਚੂਰਾ ਪੋਸਤ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਸੁਖਦੇਵ ਸਿੰਘ, ਥਾਣਾ ਮੁਖੀ ਗੁਰਾਇਆ ਨੇ ਦੱਸਿਆ ਕਿ ਐਸਆਈ ਮੋਹਨ ਲਾਲ, ਥਾਣਾ ਗੁਰਾਇਆ ਦੀ ਪੁਲਿਸ ਪਾਰਟੀ ਨੇ ਨਾਕਾਬੰਦੀ ਦੌਰਾਨ ਡੀਕੇ ਮੌਰੀਆ ਇੰਟਰਨੈਸ਼ਨਲ ਢਾਬਾ, ਜੀਟੀ ਰੋਡ ਗੁਰਾਇਆ ਤੋਂ ਟਰੱਕ ਨੂੰ ਰੋਕ ਕੇ ਉਸ ਵਿੱਚੋਂ ਡਰਾਈਵਰ ਤੇਜਿੰਦਰ ਸਿੰਘ ਉਰਫ ਨਿੱਕਾ ਪੁੱਤਰ ਪਾਲ ਸਿੰਘ ਵਾਸੀ ਪਿੰਡ ਲਾਦੀਆਂ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ ਅਤੇ ਰਾਜਕੁਮਾਰ ਪੁੱਤਰ ਗਿਆਨਚੰਦ ਵਾਸੀ ਪਿੰਡ ਭਗਤਾ, ਜੰਮੂ ਕਸ਼ਮੀਰ ਨੂੰ ਕਾਬੂ ਕਰਕੇ ਟਰੱਕ ਦੀ ਤਲਾਸ਼ੀ ਕਰਨ ਤੇ ਉਸ ਵਿੱਚੋਂ ਦੋ ਕਿਲੋ ਪੰਜ ਸੌ ਪੰਜਾਹ ਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਡੋਡੇ ਚੂਰਾ ਪੋਸਤ ਬਰਾਮਦ ਕਰਕੇ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਹੈ, ਜੋ ਉਪਰੋਕਤ ਮਾਮਲੇ ਵਿੱਚ ਗ੍ਰਿਫਤਾਰ ਵਿਅਕਤੀਆਂ ਤੇਜਿੰਦਰ ਸਿੰਘ ਉਰਫ ਨਿੱਕਾ ਅਤੇ ਰਾਜਕੁਮਾਰ ਮੁਖਤਰਾਨ ਨੂੰ ਮਾਨਯੋਗ ਇਲਾਕਾ ਮੈਜਿਸਟ੍ਰੇਟ ਸਾਹਿਬ ਫਿਲੌਰ ਦੀ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਫਿਲੌਰ ਤੋਂ ਸੰਦੀਪ ਪਟਿਆਰਾ ਦੀ ਰਿਪੋਰਟ।
ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਅਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਮੁਖਵਿੰਦਰ ਸਿੰਘ ਭੁੱਲਰ ਸਾਹਿਬ ਜੀ ਵੱਲੋਂ ਸਮੇਂ-ਸਮੇਂ ਤੇ ਜੋ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਆ, ਉਸ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ ਜਦੋਂ ਥਾਣਾ ਗੁਰਾਇਆ ਦੀ ਪੁਲਿਸ ਪਾਰਟੀ, ਜਿਸ ਦੀ ਅਗਵਾਈ ਸਬ ਇੰਸਪੈਕਟਰ ਮੋਹਨ ਲਾਲ ਜੀ ਕਰ ਰਹੇ ਸੀ, ਜੋ ਜੀਟੀ ਰੋਡ ਡੀਕੇ ਢਾਬੇ ਦੇ ਨੇੜੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਜੋ ਇੱਕ ਸੀਕਰੇਟ ਇਨਫੋਰਮੇਸ਼ਨ ਪ੍ਰਾਪਤ ਹੋਈ ਕਿ truck number P B zero ਸੱਤ A S ਸਤਵੰਜਾ ਅਠੱਤੀ, ਜਿਸ ਦੇ ਡਰਾਈਵਰ ਜਤਿੰਦਰ ਸਿੰਘ ਸਨ of Pal Singh ਵਾਸੀ ਲਾਦੀਆਂ, ਥਾਣਾ ਗੁਰਾਇਆ ਅਤੇ ਇਸ ਦਾ ਕਲੀਨਰ ਰਾਜਕੁਮਾਰ ਸਨ of Gianchand ਵਾਸੀ ਰਿਆਸੀ ਜੰਮੂ ਕਟਰਾ, ਜੋ ਮੱਧ ਪ੍ਰਦੇਸ਼ ਤੋਂ ਭਾਰੀ ਮਾਤਰਾ ਵਿੱਚ ਅਫੀਮ ਅਤੇ ਡੋਡੇ ਲੈ ਕੇ ਆ ਰਹੇ ਆ, ਜੇਕਰ ਇਹਨਾਂ ਨੂੰ ਇੱਥੇ ਰੋਕ ਕੇ ਚੈੱਕ ਕੀਤਾ ਜਾਵੇ ਤਾਂ ਰਿਕਵਰੀ ਹੋ ਸਕਦੀ ਆ। ਜਿਸ ਤੇ ਮੌਕੇ ਪਰ ਡੀਐਸਪੀ ਸਾਹਿਬ ਸਿਮਰਨਜੀਤ ਸਿੰਘ ਲੰਗ ਉਪ ਪੁਲਿਸ ਕਪਤਾਨ ਫਿਲੌਰ ਸਬ ਡਿਵੀਜ਼ਨ ਜੀ ਨੂੰ ਮੌਕਾ ਤੇ ਬੁਲਾਇਆ ਗਿਆ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਜੋ ਟਰੱਕ ਨੂੰ ਚੈੱਕ ਕੀਤਾ ਗਿਆ ਤਾਂ ਟਰੱਕ ਦੇ ਕੈਬਨ ਦੇ ਵਿੱਚੋਂ ਡਰਾਈਵਰ ਦੇ ਪਾਸੋਂ ਅਤੇ ਉਸ ਦੇ ਕਲੀਨਰ ਦੇ ਪਾਸੋਂ ਦੋ ਕਿਲੋ ਪੰਜ ਸੌ ਪੰਜਾਹ ਗ੍ਰਾਮ ਅਫੀਮ ਅਤੇ ਟਰੱਕ ਦੇ ਟੂਲ ਬਾਕਸ ਦੇ ਵਿੱਚੋਂ ਇੱਕ ਪਲਾਸਟਿਕ ਦਾ ਬੋਰਾ, ਜਿਸ ਵਿੱਚੋਂ ਵੀਹ ਕਿਲੋ ਡੋਡੇ ਚੂਰਾ ਪੋਸਤ ਬਰਾਮਦ ਹੋਏ ਆ, ਜਿਸ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਚੁਰਾਸੀ ਦਰਜ ਕੀਤਾ ਗਿਆ ਹੈ ਵੱਖ-ਵੱਖ ਡਰੱਗ ਐਕਟ ਦੀਆਂ ਧਾਰਾਵਾਂ ਹੇਠ, ਜਿਨ੍ਹਾਂ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੋ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜੋ ਕਿ ਪੁੱਛਗਿੱਛ ਚੱਲ ਰਹੀ ਆ ਕਿ ਇਹ ਐਮਪੀ ਤੋਂ ਕਿਸ ਸਮਗਲਰ ਪਾਸੋਂ ਲੈ ਕੇ ਆਏ ਆ ਔਰ ਅੱਗੇ ਇਹਨਾਂ ਨੇ ਇਹ ਜਿਹੜੀ ਅਫੀਮ ਕਿਸ ਕਿਸ ਨੂੰ ਦੇਣੀ ਸੀ, ਜਿਸ ਤੇ ਅਗਲੀ ਜੋ ਕਾਰਵਾਈ ਚੱਲ ਰਹੀ ਹੈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ ਤੇ?
ਹਾਂਜੀ, ਜੋ ਇਹ ਜਤਿੰਦਰ ਸਿੰਘ ਆ, ਇਸ ਤੇ ਜ਼ਿਲ੍ਹਾ ਪਟਿਆਲਾ ਵਿੱਚ ਵੀ ਥਾਣਾ ਜੁਲਕਾ 'ਚ ਇੱਕ ਪਰਚਾ ਦਰਜ ਹੋਇਆ ਸੀ, ਜੋ ਇਸ ਵਿੱਚ ਇਹ ਸੱਤ ਸਾਲ ਹੈਵੀ ਰਿਕਵਰੀ ਦੇ ਵਿੱਚ ਪਟਿਆਲਾ ਜੇਲ੍ਹ ਵਿੱਚ ਕੱਟ ਚੁੱਕਾ ਆ। ਇਹ ਉੱਥੋਂ ਹੁਣ ਜੋ ਪਰੋਲ ਤੇ ਆਇਆ ਤੇ ਆ ਕੇ ਫਿਰ ਦੁਬਾਰਾ ਇਹੀ ਧੰਦਾ ਕਰ ਰਿਹਾ।
ਕਿੰਨੇ ਵਿਅਕਤੀ ਸੀ ਇਹ?
ਇਹ ਦੋ ਵਿਅਕਤੀ ਆ ਜੀ।
ਠੀਕ ਹੈ।
ਟਰੱਕ ਕਿਹਦਾ ਜੀ?
ਟਰੱਕ ਵੀ ਜਤਿੰਦਰ ਸਿੰਘ ਦਾ ਹੀ ਆ ਜੀ।